ਝੂਠੇ ਪਰਚੇ ਕਰਨ ਵਾਲੇ ਪੁਲਿਸ ਅਧਿਕਾਰੀਆਂ ਖਿਲਾਫ ਕਰਾਂਗੇ ਕਾਰਵਾਈ - ਸੁਖਬੀਰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ Sukhbir Singh Badal ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਦੌਰਾਨ ਉਹ ਲੜੀਵਾਰ ਰਖਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵਿੱਚ ਸ਼ਾਮਲ ਹੋਏ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Sukhbir Singh Badal ਨੇ ਕਿਹਾ ਕਿ ਪੁਲਿਸ ਵੱਲੋਂ ਕਾਂਗਰਸੀ ਆਗੂਆਂ ਦੀ ਸ਼ਹਿ ਤੇ ਅਕਾਲੀ ਭਾਜਪਾ ਵਰਕਰਾਂ ਉੱਪਰ ਝੂਠੇ ਪਰਚੇ ਕੀਤੇ ਜਾ ਰਹੇ ਹਨ ਤੇ ਅਕਾਲੀ ਸਰਕਾਰ ਆਉਣ ਤੇ ਝੂਠੇ ਪਰਚੇ ਕਰਨ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਦੋ ਗੱਲਾਂ ਜਿਹੜੀਆਂ ਅਹਿਮ ਨਿਕਲੀਆਂ, ਮੈਂ ਪੱਚੀ ਹਲਕਿਆਂ 'ਚ ਗਿਆ, ਜਿਹੜੀਆਂ ਵਰਕਰਸ ਮੀਟਿੰਗ ਕੀਤੀ ਹੈ। ਇੱਕ, ਕਾਂਗਰਸ ਸਰਕਾਰ ਨੇ ਇੰਨੇ ਝੂਠੇ ਪਰਚੇ ਕੀਤੇ ਹੈ ਵਰਕਰਾਂ ਦੇ, ਜਿਹੜੇ ਵੀ ਮੈਂ ਹਲਕੇ 'ਚ ਗਿਆ, ਦੋ ਦੋ ਸੌ ਤਿੰਨ ਤਿੰਨ ਸੌ ਵਰਕਰ ਆ ਰਿਹਾ, ਜਿਨ੍ਹਾਂ ਤੇ ਉਹਨਾਂ ਦੇ ਬੀਵੀਆਂ ਦੇ, ਬਜ਼ੁਰਗ ਮਾਈਆਂ ਤੇ ਝੂਠੇ ਪਰਚੇ ਕੀਤੇ। ਅੱਜ ਜਿਹੜੀ ਝੂਠੇ ਪਰਚੇ ਕਰਨ ਨਾਲ ਆ ਸੋਚਦੀ ਕਾਂਗਰਸ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਰਾ ਦਾਂਗੇ, ਡਿਮੋਰਲਾਈਜ਼ ਕਰ ਦਾਂਗੇ, ਪਰ ਮੈਂ ਦੇਖਿਆ ਕਿ ਜਿੰਨੇ ਝੂਠੇ ਪਰਚੇ ਕੀਤੇ ਉਨੇ ਸਟਰੋਂਗ, ਉਨੇ ਹੀ ਤਕੜੇ ਹੋ ਕੇ ਆ ਵਰਕਰ ਨਿਕਲ ਰਹੇ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਅਫਸਰ ਸਾਹਿਬਾਨ ਨੂੰ ਕਿ ਆਹ ਜਿਹੜਾ ਝੂਠੇ ਪਰਚਿਆਂ ਦਾ ਸਿਲਸਿਲਾ ਹੁਣ ਬਹੁਤ ਹੋ ਗਿਆ। ਸਰਕਾਰ ਇਹਨਾਂ ਦੀ ਕੈਪਟਨ ਦੀ ਰਹਿਣੀ ਨਹੀਂ। ਜਦੋਂ ਸਰਕਾਰ ਚੇਂਜ ਹੋਈ, ਇਮੀਡੀਏਟਲੀ ਅਸੀਂ ਹਾਈ ਲੈਵਲ ਕਮੇਟੀ ਬਣਾਵਾਂਗੇ ਜਿਹੜੀ ਐਗਜ਼ਾਮਨ ਕਰੂਗੀ ਕਿਹੜੇ ਅਫਸਰਾਂ ਨੇ ਮਿਲ ਕੇ ਝੂਠੇ ਪਰਚੇ ਕੀਤੇ। ਝੂਠਾ ਪਰਚਾ ਬਣਾਉਣਾ ਕਾਨੂੰਨੀ ਗੁਨਾਹ ਹੈ। ਐਸਐਚਓ, ਡੀਐਸਪੀ ਸੋਚ ਲੈਣ, ਜੇ ਉਹ ਭਾਗੀਦਾਰੀ ਹੋਣਗੇ ਝੂਠੇ ਪਰਚਿਆਂ 'ਚ, ਫਿਰ ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ, ਕਿਉਂਕਿ ਜਿਸ ਜਿਸ ਤਰੀਕੇ ਨਾਲ ਝੂਠੇ ਪਰਚੇ ਬਣਾਏ ਜਾ ਰਹੇ ਹੈ, ਲੋਕਾਂ ਵਿੱਚ ਹਾਹਾਕਾਰ ਮਚੀ ਪਈ ਹੈ। ਉਹ ਸੋਚਦੇ ਆ ਕਿ ਸਾਨੂੰ ਕੁਝ ਹੋਣਾ ਨਹੀਂ, ਅਸੀਂ ਤਾਂ ਅਫਸਰ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਐਤਕੀਂ ਇਸ ਝੂਠੇ ਪਰਚੇ ਦਾ ਐਂਡ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਸਟਰੋਂਗ ਐਕਸ਼ਨ ਲਵਾਂਗੇ, ਐਜ ਆ ਸਟਰੋਂਗ ਐਕਸ਼ਨ ਜਿਹੜਾ ਇੱਕ ਐਗਜ਼ਾਮਪਲ ਸੈੱਟ ਕਰੂਗਾ ਕਿ ਅੱਗੇ ਤੋਂ ਇਨਸਾਫ ਮਿਲੇ ਤੇ ਝੂਠੇ ਪਰਚੇ ਨਾ ਹੋਣ।
New Democratic Alliance.
ਦੂਜੀ ਗੱਲ ਮੈਂ ਕਹਿਣਾ ਚਾਹਣਾ ਆ, ਪਿੱਛੇ ਜੇ ਲੋਕਲ ਇਲੈਕਸ਼ਨ ਜਿੰਨੇ ਵੀ ਹੋਏ ਸੀ, ਭਾਵੇਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਹੁਣ ਸਰਪੰਚੀ ਦਾ, ਕੰਪਲੀਟ ਮਰਡਰ ਆਫ ਡੈਮੋਕ੍ਰੇਸੀ। ਮੈਂ ਤਾਂ ਬੇਨਤੀ ਕਰਦਾ ਪੰਜਾਬ ਸਰਕਾਰ ਕੈਬਨਿਟ 'ਚ ਪਾਸ ਕਰਕੇ ਐਕਟ ਹੀ ਬਦਲ ਦੇ ਤੇ ਕਿ ਨੋਮੀਨੇਸ਼ਨ ਦਾ ਕਰ ਦਿਓ। ਕੀ ਫਾਇਦਾ ਤੁਸੀਂ ਧੱਕੇ ਨਾਲ ਤੁਸੀਂ ਕਾਗਜ਼ ਦਾਖਲ ਕਰਦੇ ਹੋ, ਉਹਦੇ ਉੱਤੇ ਡਰਾ, ਉਹਦੇ ਬਾਅਦ ਝੂਠੇ ਪਰਚੇ ਕਰਦੇ ਹੋ, ਡਰਾਉਂਦੇ ਹੋ, ਉਹਦੇ ਬਾਅਦ ਤੁਸੀਂ ਅਫਸਰਾਂ ਨੂੰ ਮਿਸਯੂਜ਼ ਕਰਕੇ ਨੋਮੀਨੇਸ਼ਨ ਨੂੰ ਰਿਜੈਕਟ ਕਰਾਉਂਦੇ ਹੋ। ਆਹ ਸਿਸਟਮ ਜਾਂ ਤਾਂ ਬਿਲਕੁਲ ਬੰਦ ਹੋਏ। ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਦਾ ਹੈ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹਦਾ ਉਹਨੂੰ ਉਹਦੀ ਪੋਸਟ ਹੀ ਬੰਦ ਕਰ ਦੇਣੀ ਚਾਹੀਦੀ ਹੈ। ਮੋਸਟ ਇਨਕੰਪੀਟੈਂਟ ਇਲੈਕਸ਼ਨ ਕਮਿਸ਼ਨ ਮੈਨੂੰ ਲੱਗਦਾ ਮੈਂ ਆਪਣੇ ਪੰਜਾਹ ਸਾਲ ਦੀ ਸਿਆਸੀ ਜ਼ਿੰਦਗੀ 'ਚ ਮੈਂ ਦੇਖਿਆ, ਮੋਸਟ ਇਨਕੰਪੀਟੈਂਟ। ਐਂ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਹੈ ਹੀ ਨਹੀਂ। ਸ਼ਰੇਆਮ ਇਲੈਕਸ਼ਨ ਕਮਿਸ਼ਨ ਨੇ ਆਪਣੀ ਪਾਵਰਸ ਮੁੱਖ ਮੰਤਰੀ ਨੂੰ ਦੇਤੀਆਂ।
ਇਸ ਮੌਕੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਦੀ ਕਾਂਗਰਸ ਸਰਕਾਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਉਪਲਬਧ ਕਰਵਾਉਣ ਵਿੱਚ ਅਸਫਲ ਰਹੀ ਹੈ, ਜਦਕਿ ਕੇਂਦਰ ਸਰਕਾਰ ਨੇ ਹਰ ਵਰਗ ਦੀਆਂ ਸਹੂਲਤਾਂ ਦਾ ਧਿਆਨ ਰੱਖਿਆ ਹੈ।
ਅ, ਹਰੇਕ ਸੋਚਦਾ ਹੈ ਕਿ ਉਹਨਾਂ ਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਲੇਕਿਨ ਲੋਕੀ ਚਾਹੁੰਦੇ ਨੇ ਕਿ ਵਿਕਾਸ ਹੋਏ, ਲੋਕੀ ਚਾਹੁੰਦੇ ਨੇ ਭ੍ਰਿਸ਼ਟਾਚਾਰ ਨਾ ਹੋਏ, ਲੋਕੀ ਚਾਹੁੰਦੇ ਨੇ ਕਿ ਸਾਡੀ ਸਰਕਾਰ ਸਾਨੂੰ ਸਹੂਲਤਾਂ ਦੇਣ ਜਿਹਦੇ ਨਾਲ ਸਾਡੀ ਤਕਲੀਫਾਂ ਘਟਣ। ਮੈਂ ਇਹਨਾਂ ਸਾਰੇ ਪੈਰਾਮੀਟਰਸ 'ਚ ਮੈਂ ਕਹਿ ਸਕਦੀ ਹਾਂ ਕਿ ਮੋਦੀ ਸਾਹਿਬ ਨੇ ਬਿਲਕੁਲ ਕਰਪਸ਼ਨ ਫ੍ਰੀ ਸਰਕਾਰ ਦਿੱਤੀ ਹੈਗੀ। ਇਹੋ ਜਿਹੀ ਸਕੀਮਾਂ ਲੈ ਕੇ ਆਏ ਨੇ ਜਿਹਦੇ ਨਾਲ ਗਰੀਬ ਤੋਂ ਗਰੀਬ, ਜਿਹਦੇ ਬਾਰੇ ਬਹੁਤ ਸਾਰੀ ਗੱਲਾਂ ਹੁੰਦੀਆਂ ਸੀਗੀਆਂ, ਲੇਕਿਨ ਉਹਨਾਂ ਨੂੰ ਭਾਵੇਂ ਮਕਾਨ ਦੀ ਗੱਲ, ਭਾਵੇਂ ਲੈਟਰੀਨ ਦੀ ਗੱਲ, ਭਾਵੇਂ ਬਿਜਲੀ, ਪਾਣੀ, ਸੜਕ, ਇਹ ਸਾਰੀ ਚੀਜ਼ਾਂ ਦੀ ਗੱਲਾਂ ਹੁੰਦੀਆਂ ਸੀ, ਲੇਕਿਨ ਇਹਨਾਂ ਤਾਈਂ ਗੈਸ ਸਿਲੰਡਰ ਤਾਈਂ ਪਹੁੰਚਾਉਣ ਦਾ ਕੰਮ ਵੀ ਮੋਦੀ ਸਾਹਿਬ ਨੇ ਕੀਤਾ। ਕਿਸਾਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕੀਤਾ ਜਾਏ, ਡੇਢ ਗੁਣਾ ਫਸਲਾਂ ਦਾ ਮੁੱਲ ਕਰਾਇਆ ਜਾਏ, ਇਹ ਵੀ ਬਹੁਤ ਸਰਕਾਰਾਂ ਕਹਿੰਦੇ ਸੀ, ਇਹ ਮੋਦੀ ਸਾਹਿਬ ਨੇ ਕਰਕੇ ਦਿੱਤਾ। ਸੋ ਮੈਂ ਕਹਿ ਸਕਦੀ ਹਾਂ ਭਾਵੇਂ ਵਿਕਾਸ ਅਸੀਂ ਸੜਕਾਂ ਦੇਖ ਲਈਏ, ਅਸੀਂ ਬਿਜਲੀ ਦੇਖ ਲਈਏ, ਅਸੀਂ ਨਹਿਰੀ ਨਹਿਰਾਂ 'ਚ ਸੁਧਾਰ ਦੇਖ ਲਈਏ, ਹਰ ਪੱਖੋਂ ਮੋਦੀ ਸਾਹਿਬ ਨੇ ਵਿਕਾਸ ਵੀ ਕੀਤਾ ਹੈਗਾ, ਸਹੂਲਤਾਂ ਗਰੀਬਾਂ ਤਾਈਂ ਵੀ ਪਹੁੰਚਾਇਆ ਤੇ ਹਰ ਵਰਗ ਨੂੰ, ਖਾਸ ਤੌਰ ਤੇ ਗਰੀਬ ਵੱਲ ਖਾਸ ਧਿਆਨ ਦਿੱਤਾ ਹੈਗਾ। ਤੇ ਬਹੁਤ ਹੀ ਇਤਿਹਾਸਿਕ ਫੈਸਲੇ ਜਿਵੇਂ ਰਿਜ਼ਰਵੇਸ਼ਨ ਜਨਰਲ ਕੈਟਾਗਰੀ ਦੇ ਗਰੀਬਾਂ ਵਾਸਤੇ ਇੱਕ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਅਕਸਰ ਸਾਡੇ ਤੋਂ ਵੀ ਹਾਈ ਪੁੱਛਦੇ ਸੀ ਕਿ ਸਾਡੇ ਤੋਂ ਤਾਂ ਐਸੀਆਂ ਤੋਂ ਵੀ ਮਾੜੇ ਹਾਲ ਨੇ, ਲੇਕਿਨ ਸਾਡੇ ਵਾਸਤੇ ਕੋਈ ਰਿਜ਼ਰਵੇਸ਼ਨ ਨਹੀਂ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ ਕਿ ਮੋਦੀ ਸਾਹਿਬ ਨੇ ਜਿਹੜੇ ਕੰਮ ਕੀਤੇ, ਸੱਤਰ ਸਾਲ ਦੀ ਕਾਂਗਰਸ ਦੇ ਕੰਮ ਇੱਕ ਪਾਸੇ ਤੇ ਪੰਜ ਸਾਲ ਮੋਦੀ ਸਾਹਿਬ ਦੇ ਕੰਮ ਇੱਕ ਪਾਸੇ, ਮੈਂ ਪੂਰੇ ਨੰਬਰ ਦੇਵਾਂਗੀ।